ਮਾਤਾ ਜੀ ਦੱਸਦੇ ਆ ਵੀ ਮੇਰੇ ਪਿਤਾ ਜੀ ਸਰਪੰਚ ਹੁੰਦੇ ਸੀ ਤੇ ਮੇਰਾ ਸਹੁਰਾ ਪਰਿਵਾਰ ਵੀ ਬੜਾ ਤਕੜਾ ਸੀ। ਸਭ ਖੇਰੂ ਖੇਰੂ ਹੋ ਗਿਆ। ਮਾਤਾ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਈ, ਸੜਕਾਂ ਤੇ ਗੂੰ ਦੀਆਂ ਰੋੜੀਆਂ ਚੁਗਣ ਲਈ ਮਜਬੂਰ ਹੋ ਗਈ ਹੈ ਮਾਂ। ਅੱਖਾਂ ਦੀ ਰੋਸ਼ਨੀ ਖਤਮ ਆ ਬਿਲਕੁਲ, ਥੋੜਾ ਜਿਹਾ ਦੀਂਹਦਾ ਔਰ ਸਰੀਰ ਹੱਡੀਆਂ ਦਾ ਪਿੰਜਰ ਔਰ ਇੱਕ ਸਕਿਨ ਕੈਂਸਰ ਆ। ਮਾਤਾ ਜੀ ਦੱਸਦੇ ਆ ਵੀ ਇਹਦੇ ਰਿਸ਼ਤੇਦਾਰ ਹੈਗੇ ਨੇ ਤੇ ਜੇ ਕੋਈ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਰਿਕੁਐਸਟ ਆ, ਜਰੂਰ ਆ ਕੇ ਮਿਲ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਾਤਾ ਕਰਤਾਰ ਕੌਰ ਜੀ ਨੇ ਜੀ। ਮਾਤਾ ਕਰਤਾਰ ਕੌਰ ਜੀ ਸਾਨੂੰ ਮੁੱਲਾਂਪੁਰ ਤੋਂ ਮਿਲੇ ਸੀ, ਬਹੁਤ ਮਾੜੀ ਹਾਲਤ 'ਚ, ਕਰੀਬ 2 ਸਾਲ ਹੋ ਗਏ ਇਹਨਾਂ ਨੂੰ ਸਾਡੇ ਕੋਲੇ। ਮਾਤਾ ਜੀ ਦੱਸਦੇ ਆ ਵੀ ਮੇਰੇ ਪਿਤਾ ਜੀ ਸਰਪੰਚ ਹੁੰਦੇ ਸੀ ਤੇ ਮੇਰਾ ਸਹੁਰਾ ਪਰਿਵਾਰ ਵੀ ਬੜਾ ਤਕੜਾ ਸੀ। ਬਸ ਕੁਛ ਕਰਮਾਂ ਦੀ ਐਸੀ ਮਾਰ ਪਈ, ਸਭ ਖੇਰੂ ਖੇਰੂ ਹੋ ਗਿਆ। ਮਾਤਾ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਈ, ਸੜਕਾਂ ਤੇ। ਜੇ ਟਿਪੀਕਲ ਪੰਜਾਬੀ ਦੇ ਵਿੱਚ ਗੱਲ ਕਰੀਏ ਤਾਂ ਗੂੰ ਦੀਆਂ ਰੋੜੀਆਂ ਚੁਗਣ ਲਈ ਮਜਬੂਰ ਹੋ ਗਈ ਹੈ ਮਾਂ। ਅੱਖਾਂ ਦੀ ਰੋਸ਼ਨੀ ਖਤਮ ਆ ਬਿਲਕੁਲ, ਥੋੜਾ ਜਿਹਾ ਦੀਂਹਦਾ ਔਰ ਸਰੀਰ ਹੱਡੀਆਂ ਦਾ ਪਿੰਜਰ ਔਰ ਇੱਕ ਸਕਿਨ ਕੈਂਸਰ ਆ। ਤੇ ਉਸ ਬਿਮਾਰੀ ਤੋਂ ਪੀੜਤ ਇਹ ਮਾਂ ਕਰੀਬ 1.5-2 ਸਾਲ ਤੋਂ supneya da ghar 'ਚ ਰਹਿ ਰਹੇ ਆ, ਪਰ ਅੱਜ ਤੱਕ ਮਾਂ ਦਾ ਕੋਈ ਆਪਣਾ ਮਾਂ ਨੂੰ ਕੋਈ ਮਿਲਣ ਨਹੀਂ ਆਇਆ। ਸਾਡੀ ਬੇਨਤੀ ਹੈ ਭੈਣੋ ਭਰਾਵੋ, ਮਾਤਾ ਜੀ ਦੱਸਦੇ ਆ ਵੀ ਇਹਦੇ ਰਿਸ਼ਤੇਦਾਰ ਹੈਗੇ ਨੇ ਤੇ ਜੇ ਕੋਈ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਰਿਕੁਐਸਟ ਆ, ਜਰੂਰ ਆ ਕੇ ਮਿਲ ਕੇ ਜਾਓ।